ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Lahoria Vlog 07 ਤੇ। ਅੱਜ ਅਸੀਂ ਗੱਲ ਕਰਾਂਗੇ Punjab Subordinate Service Selection Board ਯਾਨੀ ਕਿ PSSSB ਦੀ ਨਵੀਂ Group-D ਦੀ ਭਰਤੀ ਬਾਰੇ। ਦੋਸਤੋ, ਹੁਣ ਬਹੁਤ ਸਾਰੀਆਂ ਪੋਸਟਾਂ PSSSB board ਕੱਢ ਰਿਹਾ ਹੈ ਤੇ ਜਿਹਦੇ ਵਿੱਚੋਂ ਅੱਜ Group-D ਦੀ ਭਰਤੀ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਜਿਹੜੇ ਵੀ ਕੈਂਡੀਡੇਟ ਸੇਵਾਦਾਰ, ਚੌਂਕੀਦਾਰ, ਮੱਛੀ ਪਾਲਕ, ਸਫਾਈ ਸੇਵਕ ਅਤੇ ਲੈਬ ਅਟੈਂਡੈਂਟ ਵਰਗੀਆਂ ਨੌਕਰੀਆਂ ਲੱਭ ਰਹੇ ਨੇ, ਉਹਨਾਂ ਲਈ ਇਹ ਨੋਟੀਫਿਕੇਸ਼ਨ ਸੋਨੇ ਤੇ ਸੁਹਾਗੇ ਵਰਗਾ ਹੈ। ਚਲੋ ਹੁਣ ਬਿਨਾਂ ਦੇਰੀ ਕੀਤੇ PDF ਨੂੰ ਖੋਲ੍ਹ ਕੇ ਇੱਕ ਇੱਕ ਪੁਆਇੰਟ ਨੂੰ ਡਿਟੇਲਸ ਵਿੱਚ ਸਮਝਦੇ ਹਾਂ। ਸਭ ਤੋਂ ਪਹਿਲਾਂ ਦੋਸਤੋ, ਗੱਲ ਕਰੀਏ ਇੰਪੋਰਟੈਂਟ ਡੇਟਸ ਦੀ। ਦੇਖੋ, ਐਡਵਰਟੀਜ਼ਮੈਂਟ ਜਾਰੀ ਹੋ ਗਿਆ 17 ਨਵੰਬਰ ਨੂੰ ਤੇ ਇਹਦੀ ਐਪਲੀਕੇਸ਼ਨਾਂ ਸਟਾਰਟ ਕਰ ਦਿੱਤੀਆਂ ਗਈਆਂ ਅਪਲਾਈ ਕਰਨ ਦੀਆਂ 21 ਨਵੰਬਰ ਤੋਂ ਤੇ ਇਹਦੀ Last Date ਹੈਗੀ ਆ 15 ਦਸੰਬਰ ਸ਼ਾਮ 5 ਵਜੇ ਤੱਕ ਤੇ ਫੀਸ ਭਰਨ ਦੀ ਆਖਰੀ ਮਿਤੀ ਹੈਗੀ 17 ਦਸੰਬਰ। ਠੀਕ ਆ ਦੋਸਤੋ, ਸਾਰੇ ਉਮੀਦਵਾਰ ਇਹ ਡੇਟਾਂ ਨੂੰ ਜ਼ਰੂਰ ਯਾਦ ਰੱਖਿਓ ਕਿਉਂਕਿ ਇਹ ਡੈਡਲਾਈਨ ਮਿਸ ਨਾ ਹੋ ਜਾਵੇ। ਹੁਣ ਗੱਲ ਕਰੀਏ ਸਭ ਤੋਂ ਇੰਪੋਰਟੈਂਟ ਚੀਜ਼ ਦੀ। Group-D ਦੀਆਂ ਕੁੱਲ 331 ਪੋਸਟਾਂ ਦੀ ਭਰਤੀ ਹੋ ਰਹੀ ਹੈ। ਇਸ ਵਿੱਚ ਵੱਖ-ਵੱਖ ਡਿਪਾਰਟਮੈਂਟਸ ਦੇ ਤਹਿਤ ਪੋਸਟਾਂ ਭਰੀਆਂ ਜਾਣਗੀਆਂ। ਦੋਸਤੋ, ਇਹਦੇ ਵਿੱਚ ਸਭ ਤੋਂ ਜ਼ਿਆਦਾ ਸੇਵਾਦਾਰਾਂ ਦੀਆਂ 150 ਪੋਸਟਾਂ ਆ ਜਿਹੜੀਆਂ ਆਮ ਰਾਜ ਪ੍ਰਬੰਧ ਵਿਭਾਗ ਵਿੱਚ ਭਰਤੀ ਭਰੀਆਂ ਜਾਣਗੀਆਂ। ਬਾਕੀ ਅਲੱਗ-ਅਲੱਗ ਸਾਰੇ ਵਿਭਾਗਾਂ ਵਿੱਚ ਕਿਹੜੀ-ਕਿਹੜੀਆਂ ਪੋਸਟਾਂ ਤੁਸੀਂ ਦੇਖ ਸਕਦੇ ਆ। ਚੌਂਕੀਦਾਰ, Sweeper ਕਮ ਚੌਂਕੀਦਾਰ, ਸਫਾਈ ਸੇਵਕ, Sweeper ਕਮ Mali, ਮੱਛੀ ਪਾਲਕ, ਸਾਰੀਆਂ ਪੋਸਟਾਂ ਦੀ ਜਾਣਕਾਰੀ ਇਹਦੇ ਵਿੱਚ ਦਿੱਤੀ ਗਈ ਹੈ ਤੇ ਇਹ ਟੋਟਲ ਪੋਸਟਾਂ ਬਣਦੀਆਂ ਹੈਗੀਆਂ 331। ਦੋਸਤੋ, Group-D ਦੇ ਵਿੱਚ ਬੜੀ ਵੱਡੀ ਭਰਤੀ ਹੈ ਇਹ ਤੇ ਸਭ ਤੋਂ ਜ਼ਿਆਦਾ ਜਿਹੜੇ ਬੰਦੇ ਪੀਅਨ ਦੀ ਪੋਸਟ ਲਈ, ਸੇਵਾਦਾਰ ਦੀ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਸੀ, ਉਹਨਾਂ ਲਈ ਸੁਨਹਿਰੀ ਮੌਕਾ ਹੈ ਇਹ। ਦੋਸਤੋ, category-wise ਵਰਗੀਕਰਨ ਦਿੱਤਾ ਗਿਆ ਸਾਰਾ ਅਸਾਮੀਆਂ ਦਾ, ਕਿਹੜੀ ਕਿਹੜੀ ਕੈਟਾਗਰੀ ਲਈ ਕਿਹੜੀ ਕਿਹੜੀ ਪੋਸਟ ਆ। ਠੀਕ ਆ ਜੀ, ਸਭ ਤੋਂ ਪਹਿਲਾਂ ਤਾਂ ਦੇਖ ਸਕਦੇ ਤੁਸੀਂ ਕਿ 150 ਪੋਸਟ ਹੈ ਜਿਹੜੀਆਂ ਸੇਵਾਦਾਰਾਂ ਦੀਆਂ, ਉਹਦੇ ਵਿੱਚੋਂ 43 ਪੋਸਟਾਂ ਤਾਂ ਔਰਤਾਂ ਲਈ ਰਾਖਵੀਆਂ ਹੈਗੀਆਂ। ਠੀਕ ਹੈ ਜੀ, ਆਹ ਚੌਂਕੀਦਾਰਾਂ ਦੀਆਂ 22 ਆ, ਇਹਦੇ ਵਿੱਚ ਵੀ ਅਲੱਗ-ਅਲੱਗ ਆ। ਸਾਰੀਆਂ ਪੋਸਟਾਂ ਦੇਖੋ ਅਲੱਗ-ਅਲੱਗ category-wise ਦਿੱਤੀਆਂ ਗਈਆਂ, ਜਿਹਦੀ ਜਾਣਕਾਰੀ ਤੁਸੀਂ ਇਸ PDF ਵਿੱਚ ਲੈ ਸਕਦੇ ਆ। ਇਹ ਦੋਸਤੋ ਸਾਰੀਆਂ category-wise ਦਿੱਤੀਆਂ ਗਈਆਂ ਸੀ, ਇਹਨਾਂ ਦੀ category ਕੋਡ ਵੀ ਲਿਖੇ ਗਏ ਨੇ। ਹੁਣ ਗੱਲ ਕਰੀਏ ਕੁਆਲੀਫਿਕੇਸ਼ਨ ਦੀ। ਇਸ PDF ਅਨੁਸਾਰ Group-D ਦੀਆਂ ਸਾਰੀਆਂ ਪੋਸਟਾਂ ਲਈ 10ਵੀਂ ਪੰਜਾਬੀ ਵਿਸ਼ੇ ਨਾਲ ਪਾਸ ਹੋਣੀ ਜ਼ਰੂਰੀ ਹੈ। ਪਰ ਇੱਕ ਗੱਲ ਸਾਰੇ ਕੈਂਡੀਡੇਟਸ ਜ਼ਰੂਰ ਯਾਦ ਰੱਖਿਓ, ਪੰਜਾਬੀ ਕੁਆਲੀਫਾਇੰਗ ਟੈਸਟ 50 ਨੰਬਰਾਂ ਦਾ ਹੋਵੇਗਾ ਅਤੇ ਇਸ ਟੈਸਟ ਵਿੱਚੋਂ 50% ਨੰਬਰ ਲੈਣੇ ਲਾਜ਼ਮੀ ਹਨ। ਇਹ ਟੈਸਟ ਪਾਸ ਨਾ ਕਰਨ ਵਾਲਾ ਕੈਂਡੀਡੇਟਸ ਫਾਈਨਲ ਮੈਰਿਟ ਵਿੱਚ ਕੰਸਾਈਡਰ ਨਹੀਂ ਹੋਵੇਗਾ। ਇਹਨਾਂ ਪੋਸਟਾਂ ਦੇ ਲਈ ਦੋਸਤੋ ਤਨਖਾਹ ਸਕੇਲ ਦੇਖੋ ਆਹ ਵਾਲੇ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ 18,000 ਸੈਲਰੀ ਤੋਂ 56,900 ਮਿਲਦੀ ਆ। ਲੈਵਲ 1 ਆ ਜੀ ਤੇ ਸੈਂਟਰ ਗਵਰਨਮੈਂਟ ਦਾ 7ਵਾਂ ਪੇ ਕਮਿਸ਼ਨ ਆ ਜੀ ਲਾਗੂ ਹੋਣਾ। ਦੋਸਤੋ, ਤੁਸੀਂ ਦੇਖ ਸਕਦੇ ਕਿ ਅੱਜ ਕੱਲ੍ਹ ਕਈ ਪੋਸਟਾਂ ਜਿਨ੍ਹਾਂ ਵਿੱਚ ਜਿੱਦਾਂ ਕਿ ਕੌਂਸਟੇਬਲ ਰੱਖ ਲਓ, ਚਾਹੇ ਕਲੈਰੀਕਲ ਸਟਾਫ ਰੱਖ ਲਓ, ਚਾਹੇ ਕੁਛ ਹੋਰ ਰੱਖ ਲਓ, ਉਹਨਾਂ ਲਈ ਘੱਟੋ ਘੱਟ ਗਰੁੱਪ ਸੀ ਦੇ ਲਈ 19,900 ਸਮਥਿੰਗ ਸੈਲਰੀ ਕਰਦੇ ਆ, ਪਰ ਇਹਦੇ ਵਿੱਚ 18,000 ਸਟਾਰਟਿੰਗ ਲੱਗ ਰਹੀ ਆ। ਸੋ ਇੱਕ ਬਹੁਤ ਵੱਡੀ ਓਪਰਚੁਨਿਟੀ ਹੈ ਇਹ।
ਤੇ ਦੋਸਤੋ, ਉਮਰ ਸੀਮਾ ਵੀ ਦੇਖ ਸਕਦੇ ਤੁਸੀਂ ਕਿ ਘੱਟੋ ਘੱਟ 18 ਸਾਲ ਆ ਤੇ ਵੱਧ ਤੋਂ ਵੱਧ 37 ਸਾਲ ਉਮਰ ਦੱਸੀ ਗਈ ਆ। ਬਾਕੀ ਰਿਜ਼ਰਵੇਸ਼ਨ ਦਿੱਤੀ ਗਈ ਹੈ ਸਾਰਿਆਂ ਨੂੰ, ਜਿੱਦਾਂ ਕਿ SC ਤੇ BC ਨੂੰ 42 ਸਾਲ ਤੱਕ ਹੋਵੇਗੀ, ਜਾਂ ਜਿੱਦਾਂ ਪੰਜਾਬ ਸਟੇਟ ਹੋ ਗਿਆ ਜਾਂ ਫਿਰ ਸੈਂਟਰ ਗੌਰਮੈਂਟ ਦਾ ਕੋਈ ਮੁਲਾਜ਼ਮ ਆ, ਉਹਦੇ ਲਈ ਛੋਟ ਹੈਗੀ ਆ, ਉਹ 45 ਸਾਲ ਤੱਕ ਅਪਲਾਈ ਕਰ ਸਕਦਾ। ਬਾਕੀ ਦੋਸਤੋ, ਐਕਸ ਸਰਵਿਸਮੈਨ ਨੂੰ ਵੀ ਛੋਟ ਦਿੱਤੀ ਗਈ ਆ ਤੇ ਉਸ ਤੋਂ ਬਾਅਦ ਦਿਵਿਆਂਗ ਪ੍ਰਾਰਥੀਆਂ ਨੂੰ ਵੀ ਛੋਟ ਦਿੱਤੀ ਗਈ ਹੈ, ਸਾਰੇ ਤੁਸੀਂ ਦੇਖ ਸਕਦੇ ਆ। ਦੋਸਤੋ, ਇਹਦੀ ਫੀਸ ਦਾ ਵੀ ਵੇਰਵਾ ਤੁਸੀਂ ਦੇਖ ਸਕਦੇ ਆ ਕਿ ਜਨਰਲ category ਤੇ ਸੁਤੰਤਰਤਾ ਸੰਗਰਾਮੀ ਖਿਡਾਰੀ ਲਈ 1000 ਰੁਪਏ ਆ, SC, BC ਤੇ ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਲਈ 250 ਰੁਪਏ, ਸਾਬਕਾ ਫੌਜੀ ਅਤੇ ਆਸ਼ਰਿਤ ਦੇ ਲਈ 200 ਰੁਪਏ, ਦਿਵਿਆਂਗ ਪ੍ਰਾਰਥੀਆਂ ਦੇ ਲਈ 500 ਰੁਪਏ ਫੀਸ ਆ। ਬਾਕੀ ਇਹਦੀ ਚੋਣ ਦੀ ਪ੍ਰਕਿਰਿਆ ਤੁਹਾਨੂੰ ਪਤਾ ਹੀ ਆ ਕਿ ਆਬਜੈਕਟਿਵ ਟਾਈਪ ਪੇਪਰ ਪਵੇਗਾ, ਮੈਟ੍ਰਿਕ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਹੋਵੇਗਾ ਪੇਪਰ, ਤੇ ਜਿਹੜਾ ਵੀ ਬੰਦਾ ਇਹਦੇ ਵਿੱਚ ਕਲੀਅਰ ਹੋਵੇਗਾ ਤਾਂ ਉਹਦੀ ਮੈਰਿਟ ਹੋਵੇਗੀ, ਅੱਗੇ ਮੈਰਿਟ ਬਣੇਗੀ ਤੇ ਉਹਦੇ ਆਧਾਰ 'ਤੇ ਭਰਤੀ ਕੀਤੀ ਜਾਵੇਗੀ। ਤੇ ਇਸ ਸੰਬੰਧ ਵਿੱਚ ਤੁਸੀਂ ਜਦੋਂ ਅਪਲਾਈ ਕਰ ਲਿਆ ਤਾਂ ਵੈਬਸਾਈਟ ਨੂੰ ਟਾਈਮ ਟੂ ਟਾਈਮ ਚੈੱਕ ਕਰਦੇ ਰਹਿਣਾ ਤੇ ਆਨਲਾਈਨ ਹੀ ਐਡਮਿਟ ਕਾਰਡ ਤੁਹਾਡਾ ਵੀ ਆਵੇਗਾ ਪੇਪਰ ਦੇ ਲਈ। ਬਾਕੀ ਦੋਸਤੋ, ਇਹ ਤੁਹਾਨੂੰ ਜਾਣਕਾਰੀ ਅਗਰ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਤੁਹਾਡਾ ਕੋਈ ਵੀ ਕੋਈ ਕੁਐਸਚਨ ਆ ਜਾਂ ਕੋਈ ਚੀਜ਼ ਜਾਣਕਾਰੀ ਲੈਣਾ ਚਾਹੁੰਦੇ ਆ ਕਿਸੇ ਤਰ੍ਹਾਂ ਦੀ ਵੀ, ਤਾਂ ਮੈਨੂੰ ਕਮੈਂਟਾਂ ਵਿੱਚ ਲਿਖ ਕੇ ਪਾ ਦਿਓ, ਮੈਂ ਉਹਦਾ ਵੀ ਤੁਹਾਨੂੰ ਜਵਾਬ ਦੇ ਦੇਵਾਂਗਾ। ਬਾਕੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਉਣ ਵਾਲੀ ਵੀਡੀਓ ਵਿੱਚ ਵੀ ਤੁਹਾਨੂੰ ਇਸੇ ਤਰ੍ਹਾਂ ਜਾਣਕਾਰੀ ਦਿੰਦੇ ਰਹਾਂਗੇ। ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।